ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾ ਤੇਰਾ Boutique ਤੇ। ਉਮੀਦ ਹੈ ਤੁਸੀਂ ਵਧੀਆ ਹੋਗੇ, ਆਪਾਂ ਬਹੁਤ ਵਧੀਆ। ਤੇ ਅੱਜ ਮੈਂ ਤੁਹਾਨੂੰ ਸ਼ਰਟ ਦੀ ਕਟਿੰਗ ਕਰਨੀ ਦੱਸਾਂਗੀ ਬਹੁਤ ਹੀ ਸੌਖੇ ਤਰੀਕੇ ਨਾਲ ਕਿ ਕਿਸ ਤਰ੍ਹਾਂ ਆਪਾਂ ਕਟਿੰਗ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਹਾਂ। ਤੇ ਨਾਪ ਦੇਖਣ ਤੋਂ ਪਹਿਲੇ ਜਿਸ ਨੇ ਮੇਰਾ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਠੀਕ ਹੈ ਜੀ, ਤੇ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਕਮੈਂਟ ਕਰ ਦਿਓ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਤੇ ਇਹ ਹੈ ਕਸਟਮਰ ਦਾ ਸੂਟ ਤੇ ਆਪਾਂ ਇਹਦਾ ਨਾਪ ਦੇਖ ਰਹੇ ਹਾਂ ਤੇ ਨਾਪ ਤੋਂ ਆਪਾਂ ਕਟਿੰਗ ਕਰਾਂਗੇ। ਸ਼ਰਟ ਦੀ ਲੰਬਾਈ ਹੈਗੀ ਸੰਤਾਲੀ ਤੇ ਘੇਰਾ ਆਪਾਂ ਬਾਈ ਇੰਚ ਰੱਖਾਂਗੇ ਤੇ ਛਾਤੀ ਦੀ ਤੇਈ ਇੰਚ ਤੇ ਕਮਰ ਹੈਗੀ ਹੈ ਵੀਹ ਇੰਚ, ਹਿਪ ਹੈਗੀ ਹੈ ਸਾਢੇ ਬਾਈ ਤੇ ਸਾਈਡ ਚਾਕ ਜਿਹੜੇ ਤਰੀਜ ਆ ਇਹ ਹੈਗੇ ਸਾਢੇ ਸੋਲਾਂ। ਠੀਕ ਹੈ ਜੀ, ਆਪਾਂ ਇਹਦੀ ਕਟਿੰਗ ਕਰਨੀ ਹੈ ਤੇ ਆ ਮੈਂ ਦੋ ਪੀਸ ਉਤਾਰ ਲਿਆ, ਫਰੰਟ ਔਰ ਬੈਕ ਪੀਸ ਉਤਾਰ ਲਏ ਦੇ ਆ ਤੇ ਆਪਾਂ ਇਹਨੂੰ ਏਦਾਂ ਵਿਛਾ ਦੇਣਾ। ਆਪਾਂ ਫਲਾਵਰ ਦੇ ਹਿਸਾਬ ਨਾਲ ਜਿੱਦਾਂ ਸਾਡਾ ਡਿਜ਼ਾਈਨ ਆ ਉਹਦੇ ਹਿਸਾਬ ਨਾਲ ਆਪਾਂ ਇਹਨੂੰ ਵਿਛਾਣਾ ਵਾ। ਠੀਕ ਹੈ ਜੀ, ਆਪਣਾ ਫਲਾਵਰ ਡਿਜ਼ਾਈਨ ਜ਼ਰੂਰ ਚੈੱਕ ਕਰਨਾ ਤੇ ਚੈੱਕ ਕਰਕੇ ਹੀ ਆਪਾਂ ਇਹਨੂੰ ਵਿਛਾਵਾਂਗੇ ਤੇ ਦੇਖ ਲਾਂਗੇ ਕਿੱਧਰਲੀ ਸਾਈਡ ਤੇ ਆ ਫਲਾਵਰ ਇਹਦੇ। ਤੇ ਏਦਾਂ ਮੈਂ ਆਹ ਦੇਖੋ ਇੱਕ ਬੈਕ ਪੀਸ ਏਦਾਂ ਵਿਛਾਇਆ, ਤਾਂ ਆਪਾਂ ਦੋਨੋਂ ਪੀਸ ਏਦਾਂ ਵਿਛਾ ਲੈਣੇ ਆ। ਪਹਿਲਾਂ ਬੈਕ ਪੀਸ ਵਿਛਾਵਾਂਗੇ, ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ, ਫਿਰ ਇਹਦੇ ਉੱਪਰ ਫਰੰਟ ਪੀਸ। ਠੀਕ ਹੈ ਜੀ, ਮੈਂ ਘੇਰਾ ਲੰਬਾਈ ਲੈ ਕੇ ਇਹਦੀ ਕਟਿੰਗ ਕਰ ਚੁੱਕੀ ਆ। ਤੇ ਜੇ ਤੁਸੀਂ ਉਹਦੀ ਵੀ ਵੀਡੀਓ ਚਾਹੁੰਦੇ ਹੋ ਕਿ ਦੇਖਣਾ ਕਿ ਕਿੱਦਾਂ ਆਪਾਂ ਲੰਬਾਈ ਚੌੜਾਈ ਕਿੱਦਾਂ ਲੈਣੀ ਆ ਤੇ ਕਿੱਦਾਂ ਆਪਾਂ ਸ਼ਰਟ ਕਟਿੰਗ ਕਰਨੀ ਆ, ਤੇ ਉਹ ਵੀ ਮੈਨੂੰ ਕਮੈਂਟ 'ਚ ਦੱਸ ਦਿਓ, ਮੈਂ ਉਹਦੀ ਵੀਡੀਓ ਬਣਾਵਾਂਗੀ। ਇਦਾਂ ਕਰਕੇ ਆਪਾਂ ਫਰੰਟ ਬੈਕ ਪੀਸ ਇਦਾਂ ਵਿਛਾ ਲੈਣਾ। ਤੇ ਆਹ ਦੇਖੋ ਬੈਕ ਪੀਸ ਮੈਂ ਹਾਫ ਇੰਚ ਨੀਚੋਂ ਉੱਪਰੋਂ ਛੱਡਾਂਗੀ। ਜੇ ਤੁਸੀਂ ਬਰਾਬਰ ਲਿਆ ਤੇ ਤੁਸੀਂ ਉੱਪਰੋਂ ਫਰੰਟ ਪੀਸ ਥੋੜਾ ਹਾਫ ਇੰਚ ਕਟਿੰਗ ਕਰ ਲਿਓ, ਕਰ ਸਕਦੇ ਹੋ ਜੇ ਤੁਸੀਂ ਬਰਾਬਰ ਲੈਣੇ ਆ। ਤੇ ਇਦਾਂ ਕਰਕੇ ਆਪਾਂ ਚਾਰੇ ਪੀਸ ਵਿਛਾ ਦੇਣੇ ਆ ਤੇ ਆਪਣੇ ਫਲਾਵਰ ਜ਼ਰੂਰ ਦੇਖਣੇ ਕਿੱਧਰ ਨੂੰ ਸਾਈਡ ਤੇ ਡਾਇਰੈਕਸ਼ਨ ਫਲਾਵਰ ਦੀ ਜਾਂ ਡਿਜ਼ਾਈਨ ਦੀ। ਤੇ ਮੈਂ ਵੀ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਾਂਗੀ ਫਲਾਵਰ ਦੇ ਹਿਸਾਬ ਨਾਲ। ਠੀਕ ਹੈ ਜੀ, ਤੇ ਉੱਪਰੋਂ ਹਾਫ ਇੰਚ ਛੱਡਾਂਗੀ, ਬੈਕ ਸਾਈਡ ਤੋਂ ਜ਼ਿਆਦਾ ਲਵਾਂਗੇ, ਬੈਕ ਸਾਈਡ ਤੋਂ ਹਾਫ ਇੰਚ। ਐਦਾਂ ਕਰਕੇ ਆਪਾਂ ਚਾਰੇ ਪੀਸ ਵਿਛਾ ਲੈਣੇ ਆ, ਇਹਦੀ ਤਹਿਵਾਂ ਬਿਠਾ ਲੈਣੀ ਆ। ਠੀਕ ਹੈ ਜੀ, ਆ ਬੰਦ ਸਾਈਡ, ਆ ਖੁੱਲਾ ਸਾਈਡ ਆ। ਆ ਦੇਖ ਸਕਦੇ ਹੋ ਮੈਂ ਇੱਧਰ ਨੂੰ ਸਾਈਡ ਤੇ ਖੁੱਲਾ ਸਾਈਡ ਕੀਤਾ, ਇੱਧਰ ਨੂੰ ਬੰਦ, ਆਪਣੀ ਸਾਈਡ ਮੇਰੇ ਸਾਈਡ ਵਾਲੇ ਪਾਸੇ ਬੰਦ ਸਾਈਡ ਹੈ, ਇੱਧਰਲੇ ਪਾਸੇ ਖੁੱਲਾ ਸਾਈਡ ਆ।
ਠੀਕ ਹੈ ਜੀ। ਤੇ ਆਪਾਂ ਬੈਕ ਸਾਈਡ ਥੋੜੀ ਵੱਧ ਲਵਾਂਗੇ ਫਰੰਟ ਨਾਲੋਂ। ਐਦਾਂ ਕਰਕੇ ਆਪਾਂ ਵਿਛਾ ਲੈਣਾ ਚੰਗੀ ਤਰ੍ਹਾਂ ਕੱਪੜੇ ਨੂੰ। ਸਭ ਤੋਂ ਪਹਿਲਾਂ ਆਪਾਂ ਤੀਰਾ ਲਵਾਂਗੇ। ਇਹਦਾ ਤੀਰਾ ਹੈਗਾ ਚੌਦਾਂ ਇੰਚ, ਚੌਦਾਂ ਇੰਚ ਇਹਦਾ ਤੀਰਾ, ਚੌਦਾਂ ਇੰਚ ਆਪਾਂ ਤੀਰਾ ਲਵਾਂਗੇ। ਚੌਦਾਂ ਦਾ ਹਾਫ ਹੋ ਗਿਆ ਸੱਤ, ਸੱਤ ਇੰਚ, ਤੇ ਆਪਾਂ ਸਾਢੇ ਸੱਤ ਤੀਰਾ ਲੈਣਾ ਇੱਥੋਂ। ਸਾਢੇ ਸੱਤ ਤੀਰਾ ਲੈਣ ਤੋਂ ਬਾਅਦ ਇੱਥੋਂ ਸਾਢੇ ਸੱਤ ਲੈ ਲੈਣਾ ਤੀਰਾ ਆਪਾਂ। ਸਾਢੇ ਸੱਤ ਤੀਰਾ ਲੈਣਾ ਤੇ ਸਾਢੇ ਸੱਤ ਹੀ ਮੈਂ ਮੋਢਾ ਲਵਾਂਗੀ। ਤੇ ਜੇ ਕੋਈ ਪਤਲਾ ਹੈ ਤੇ ਜਿੱਦਾਂ ਐਕਸਲ ਸਾਈਜ਼ ਹੈ ਤੇ ਉਹਦਾ ਤੁਸੀਂ ਤੀਰੇ ਦੇ ਹਿਸਾਬ ਨਾਲ ਨਾਪ ਲੈਣਾ ਹਾਫ ਇੰਚ ਮਾਰਜਨ ਕਰਕੇ, ਕਿਉਂਕਿ ਇਹ heavy ਸਾਈਜ਼ ਹੈ ਤੇ ਇਹ ਜ਼ਿਆਦਾ ਤੀਰਾ ਨਹੀਂ ਲੈ ਸਕਦੇ ਆਪਾਂ। ਤੇ ਕਿਉਂਕਿ ਜਿੱਦਾਂ ਤੁਹਾਨੂੰ ਮੈਂ ਇੱਕ ਵਾਰੀ ਦੱਸ ਦੇਣਾ ਚਾਹੁੰਦੀ ਹਾਂ ਕਿ ਜਿੱਦਾਂ ਆਪਾਂ ਤੀਰਾ ਲੈਂਦੇ ਆ, ਸੌਰੀ, ਇੱਥੋਂ ਮੋਢਾ ਲੈਂਦੇ ਆ, ਇਹਦਾ ਆਪਾਂ ਮੋਢਾ ਜ਼ਿਆਦਾ ਨਹੀਂ ਲੈ ਸਕਦੇ। ਜਿੱਦਾਂ ਆਪਾਂ ਮੋਢਾ ਲੈਂਦੇ ਆ ਤੇ ਇੱਥੋਂ ਸਾਈਡ ਤੋਂ ਆਹ ਦੀ ਛਾਤੀ ਭਾਰੀ ਹੁੰਦੀ ਹੈ, ਭਾਰੀ ਹੋਣ ਦੇ ਕਰਕੇ ਇੱਥੋਂ ਸਾਈਡ ਤੋਂ ਫੈਲ ਜਾਂਦਾ, ਠੀਕ ਹੈ, ਮੋਢਾ ਤੇ ਜ਼ਿਆਦਾ ਬਣ ਜਾਂਦਾ। ਇਸ ਲਈ ਇਹਦਾ ਮੋਢਾ ਹਮੇਸ਼ਾ ਘੱਟ ਹੀ ਲੈਣਾ। ਜਿਹਦੀ ਜ਼ਿਆਦਾ ਘੱਟ ਛਾਤੀ ਆ, ਭਾਰੀ ਛਾਤੀ ਆ, ਉਹਦਾ ਤੁਸੀਂ ਮੋਢਾ ਜ਼ਿਆਦਾ ਲੈਣਾ ਤੇ ਜਿਹਦੀ ਛਾਤੀ ਭਾਰੀ ਆ ਉਹਦਾ ਮੋਢਾ ਘੱਟ ਲੈਣਾ, ਠੀਕ ਹੈ ਜੀ। ਇਹਦੇ ਤੇ ਸੱਤ ਸਵਾ ਸੱਤ ਲੈ ਸਕਦੇ ਹੋ। ਮੈਂ ਸਾਢੇ ਸੱਤ ਲਿਆ ਤੇ ਕਸਟਮਰ ਦਾ ਸੂਟ ਹੈ, ਕਹਿ ਰਹੇ ਥੋੜਾ ਲੂਜ਼ ਲੂਜ਼ ਚਾਹੀਦਾ ਮੈਨੂੰ ਸੂਟ, ਇਸ ਲਈ ਮੈਂ ਜ਼ਿਆਦਾ ਫਿਟਿੰਗ 'ਚ ਨਹੀਂ ਲੈ ਰਹੀ। ਤੇ ਉਸ ਤੋਂ ਬਾਅਦ ਇਹਦੀ ਛਾਤੀ ਹੈਗੀ ਆ, ਇਹਦੀ ਹੈਗੀ ਆ ਬਾਈ ਤੇਈ ਇੰਚ, ਸੌਰੀ, ਤੇਈ ਇੰਚ ਛਾਤੀ ਹੈ। ਤੇਈ ਦਾ ਹਾਫ ਹੋ ਗਿਆ ਸਾਢੇ ਗਿਆਰਾਂ, ਠੀਕ ਹੈ ਜੀ। ਸਾਢੇ ਗਿਆਰਾਂ ਤੇ ਆਪਾਂ ਨਿਸ਼ਾਨੀ ਲਗਾਵਾਂਗੇ, ਇੱਥੇ ਇੱਕ ਸਿੱਧੀ ਲਾਈਨ ਬਣਾ ਦਾਂਗੇ। ਇੱਕ ਵਾਰੀ ਆਪਾਂ ਮੋਢਾ ਚੈੱਕ ਕਰ ਲੈਣਾ। ਤੁਹਾਨੂੰ ਮੈਂ ਦੱਸਿਆ ਪਹਿਲੇ ਵੀ ਕਿ ਮੋਢਾ ਆਪਾਂ ਕਿੱਦਾਂ ਚੈੱਕ ਕਰਨਾ। ਇੱਦੋਂ ਇੱਥੋਂ ਆਪਾਂ ਦੋ ਇੰਚ, ਦੋ ਇੰਚ ਲੈਣ ਤੋਂ ਬਾਅਦ ਆ ਦੇਖੋ ਦੋ ਇੰਚ ਲੈਣਾ ਤੇ ਇਦਾਂ ਆਪਾਂ ਇੱਥੇ ਗੁਲਾਈ ਦੇ ਦੇਣੀ ਆ, ਠੀਕ ਹੈ ਜੀ। ਗੁਲਾਈ ਦੇਣ ਤੋਂ ਬਾਅਦ ਆਪਾਂ ਇੱਕ ਵਾਰੀ ਮੋਢਾ ਚੈੱਕ ਕਰ ਲੈਣਾ ਕਿ ਸਾਨੂੰ ਮੋਢਾ ਕਿੰਨਾ ਚਾਹੀਦਾ। ਆ ਦੇਖੋ, ਨੌਂ ਇੰਚ, ਨੌਂ ਸਾਢੇ ਨੌਂ ਇੰਚ ਮੋਢਾ ਤਿਆਰ ਹੋ ਜਾਣਾ ਏ, ਠੀਕ ਹੈ ਜੀ। ਤੇ ਮੇਰਾ ਪਰਫੈਕਟ ਮੋਢਾ, ਮੈਂ ਇੰਨਾ ਹੀ ਲਵਾਂਗੀ। ਮੈਂ ਤੀਰੇ ਦੇ ਹਿਸਾਬ ਨਾਲ ਜਿੰਨਾ ਤੀਰਾ ਲਿਆ ਓਨਾ ਹੀ ਮੋਢਾ ਲਿਆ ਇਹਦਾ, ਠੀਕ ਹੈ ਜੀ। ਤੇ ਤੁਸੀਂ ਇੱਕ ਵਾਰੀ ਜੇ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਮੋਢਾ ਆਪਾਂ ਕਿੰਨਾ ਰੱਖਣਾ ਕਿੰਨਾ ਨਹੀਂ, ਤੇ ਤੁਸੀਂ ਇਦਾਂ ਕਰਕੇ ਮੋਢਾ ਲੈ ਕੇ ਗੋਲਾਈ ਪਾ ਕੇ ਤੇ ਇਦਾਂ ਇਦਾਂ ਇੱਥੇ ਇੰਚ ਟੇਪ ਰੱਖ ਕੇ ਇਦਾਂ ਕਰਕੇ ਮੋਢਾ ਨਾਪ ਲੈਣਾ ਇੱਕ ਵਾਰੀ, ਠੀਕ ਹੈ ਜੀ। ਤੇ ਮੈਨੂੰ ਸਾਢੇ ਨੌ ਪੂਰਾ ਚਾਹੀਦਾ ਤੇ ਸਾਢੇ ਨੌ ਪੂਰਾ ਮੋਢਾ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਜਿਹੜੀ ਸਾਈਡ ਹੈ ਇੱਥੋਂ ਲਵਾਂਗੇ ਆਪਾਂ ਸਾਢੇ ਸੱਤ ਕਮਰ ਤੋਂ ਕਮਰ ਤੱਕ। ਇਹਦੀ ਹੈਗੀ ਆ ਕਮਰ ਹੈਗੀ ਆ ਵੀਹ ਇੰਚ, ਵੀਹ ਦਾ ਹਾਫ ਹੋ ਗਿਆ ਦਸ, ਤੇ ਆਪਾਂ ਹਾਫ ਇੰਚ ਵਿੱਚ ਜੋੜ ਕੇ ਸਾਢੇ ਦਸ ਲਵਾਂਗੇ ਆਪਾਂ, ਕਿਉਂਕਿ ਆਪਾਂ ਪਲੇਟ ਪਾਣੇ ਆ। ਇਹਦੇ ਸਾਢੇ ਦਸ ਲੈ ਲੈਣਾ, ਇਹਨੂੰ ਇਹਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਥੋਂ ਹਿੱਪ ਤੋਂ ਕਿੱਦਾਂ ਲੈਣਾ, ਇੱਥੋਂ ਸਾਈਡ ਤਰੀਜ ਨਾਪ ਲੈਣੀ ਆ ਕਿੰਨੀ ਹੈ, ਉੱਥੋਂ ਆ ਹਾਫ ਇੰਚ ਮਾਰਜਨ ਕਰਕੇ, ਜਿੱਦਾਂ ਮੇਰੀ ਸੋਲਾਂ ਤਿਆਰ ਹੈ ਤੇ ਮੈਂ ਸਾਢੇ ਸੋਲਾਂ ਲੈ ਰਹੀ ਆ। ਕਿਉਂ ਲੈ ਰਹੀ ਆ? ਕਿਉਂਕਿ ਹਾਫ ਇੰਚ ਇਹਦੇ ਵਿੱਚ ਆ ਜਾਣਾ ਤੇ ਮੇਰੀ ਸੋਲਾਂ ਇੰਚ ਹੀ ਬਚਣੀ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਹਿੱਪ ਇਹਦੀ ਹੈਗੀ ਹੈ ਸਾਢੇ ਬਾਈ ਤੇ ਗਿਆਰਾਂ ਗਿਆਰਾਂ ਬਾਈ ਤੇ ਆਪਾਂ ਸਵਾ ਗਿਆਰਾਂ ਲਵਾਂਗੇ, ਠੀਕ ਹੈ ਜੀ। ਉੱਪਰ ਦੋ ਪੁਆਇੰਟ ਲੈ ਕੇ ਵਧਾ ਕੇ ਲਵਾਂਗੇ ਤੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ। ਤੇ ਇਹ ਹੋ ਗਿਆ ਮਾਰਜਨ। ਮੇਰਾ ਕੱਪੜਾ ਥੋੜਾ ਸੀ, ਘੱਟ ਸੀ ਤੇ ਉਹਦੇ ਹਿਸਾਬ ਨਾਲ ਮੈਂ ਘੇਰਾ ਲਿਆ ਤੇ ਮੇਰਾ ਕੱਪੜਾ ਬਿਲਕੁਲ ਨਹੀਂ ਬਚਿਆ ਸਾਈਡ ਤੋਂ, ਤੇ ਉਹਦੇ ਹਿਸਾਬ ਨਾਲ ਮੈਂ ਕਟਿੰਗ ਕਰਾਂਗੀ। ਉਸ ਤੋਂ ਬਾਅਦ ਆਪਾਂ ਮੋਢੇ ਦੀ ਕਾਟ ਪਾਵਾਂਗੇ। ਮੋਢੇ ਦੀ ਕਾਟ ਕਿੱਦਾਂ ਪਾਣੀ ਹੈ, ਮਤਲਬ ਸੌਰੀ, ਉਸ ਤੋਂ ਬਾਅਦ ਆਪਾਂ ਫਰੰਟ ਕਾਟ ਪਾਵਾਂਗੇ, ਜਿਹੜੀ ਫਰੰਟ ਪੈਂਦੀ ਹੈ। ਇੱਥੋਂ ਆਪਾਂ ਹਾਫ ਇੰਚ ਛੱਡ ਕੇ ਉੱਪਰੋਂ ਆਪਾਂ ਹਾਫ ਇੰਚ ਛੱਡ ਨਿਸ਼ਾਨੀ ਲਾ ਕੇ ਕਿੰਨਾ ਬਚਦਾ, ਸੱਤ ਇੰਚ, ਸੱਤ ਦਾ ਹੋ ਗਿਆ ਸਾਢੇ ਤਿੰਨ, ਇੱਥੇ ਸਾਢੇ ਤਿੰਨ ਤੇ ਨਿਸ਼ਾਨੀ ਲਗਾ ਦਾਂਗੇ। ਸਾਢੇ ਤਿੰਨ ਦੀ ਨਿਸ਼ਾਨੀ ਲਗਾਉਣ ਤੋਂ ਬਾਅਦ ਇੱਥੋਂ ਆਪਾਂ ਹਾਫ ਇੰਚ ਅੰਦਰਲੀ ਸਾਈਡ ਤੇ ਲੈਣਾ, ਠੀਕ ਹੈ ਜੀ। ਮੈਂ ਆਪਣੇ ਵਾਲੇ ਪਾਸੇ ਲਵਾਂਗੀ। ਹਾਫ ਇੰਚ ਲੈਣ ਤੋਂ ਬਾਅਦ ਤੇ ਇੱਥੋਂ ਵੀ ਆਪਾਂ ਇਹਦਾ ਦੋ ਦਾ ਹਾਫ ਕਰ ਲੈਣਾ, ਇੱਕ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਨੂੰ ਇਹਦੇ ਨਾਲ ਮਿਲਾਣਾ, ਆਹ ਦੇਖੋ, ਦੇਖ ਸਕਦੇ ਹੋ। ਇਹਦੇ ਨਾਲ ਮਿਲਾਉਣ ਤੋਂ ਬਾਅਦ ਆਪਾਂ ਇੱਥੋਂ ਗੁਲਾਈ ਸ਼ੇਪ ਦੇ ਦੇਣੀ ਆ। ਇਹ ਹੋ ਗਈ ਸਾਡੀ ਫਰੰਟ ਕਾਟ। ਹਰ ਇੱਕ ਦਾ ਆਪਣਾ ਆਪਣਾ ਤਰੀਕਾ ਸੂਟ ਕਟਿੰਗ ਕਰਨ ਦਾ। ਮੈਂ ਇਸ ਤਰ੍ਹਾਂ ਕਟਿੰਗ ਕਰਦੀ ਹਾਂ, ਮੇਰੀ ਕਦੀ ਕੋਈ ਕੰਪਲੇਨ ਨਹੀਂ ਆਉਂਦੀ ਤੇ ਬਹੁਤ ਵਧੀਆ ਫਿਟਿੰਗ ਬਣਦੀ ਹੈ। ਤੇ ਉਸ ਤੋਂ ਬਾਅਦ ਆਪਾਂ ਬੈਕ ਸਾਈਡ ਤੀਰੇ ਤੇ ਵੀ ਆਪਾਂ ਕਾਟ ਦੇ ਦਾਂਗੇ, ਹਾਫ ਇੰਚ ਦੀ ਪਾ ਦਾਂਗੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਗੁਲਾਈ ਚ ਚੌੜਾਈ ਚ ਜਿੰਨਾ ਵੀ ਨੈਕ ਰੱਖਣਾ ਓਨਾ ਰੱਖ ਲੈਣਾ। ਇਹਦੇ ਮੈਂ ਤਿੰਨ ਇੰਚ ਲੈ ਰਹੀ ਹਾਂ। ਤਿੰਨ ਇੰਚ ਲੈਣ ਤੋਂ ਬਾਅਦ ਆਪਾਂ ਇੱਥੋਂ ਇਹਦੀ ਕਾਟ ਪਾ ਦਾਂਗੇ ਤੀਰੇ ਦੀ, ਇਹਨੂੰ ਇਹਦੇ ਨਾਲ ਮਿਲਾ ਦੇਣਾ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਕਟਿੰਗ ਕਰਕੇ ਦੇਖਿਓ, ਇਹ ਬਹੁਤ ਹੀ ਸੌਖਾ ਤਰੀਕਾ ਕਟਿੰਗ ਕਰਨ ਦਾ। ਇੱਕ ਵਾਰੀ ਕਟਿੰਗ ਕਰਕੇ ਦੇਖਿਓ ਤੇ ਸੌ ਪਰਸੈਂਟ ਤੁਹਾਡੀ ਇਹਦੀ ਬਹੁਤ ਵਧੀਆ ਫਿਟਿੰਗ ਬਣੇਗੀ ਸੂਟ ਦੀ।
ਇਦਾਂ ਆਪਾਂ ਬੈਕ ਸਾਈਡ ਤੇ ਵੀ ਕਾਟ ਦੇ ਦੇਣੀ ਆ। ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਪਲੇਟ ਪਾਣੇ ਆ। ਪਲੇਟ ਕਿੱਦਾਂ ਪਾਣੇ ਆ? ਇੱਥੋਂ ਆਪਾਂ ਲੰਬਾਈ ਚ ਲੈ ਲਾਂਗੇ। ਪਲੇਟ ਮੇਰੇ ਹੈਗੇ ਗਿਆਰਾਂ ਇੰਚ ਤਿਆਰ, ਮੈਂ ਸਾਢੇ ਗਿਆਰਾਂ ਲੈ ਰਹੀ ਹਾਂ ਇੱਥੋਂ। ਸਾਢੇ ਗਿਆਰਾਂ ਲੈਣ ਤੋਂ ਬਾਅਦ ਇੱਧਰਲੀ ਸਾਈਡ ਤੋਂ ਆਪਾਂ ਤਿੰਨ ਇੰਚ ਲਵਾਂਗੇ, ਤਿੰਨ, ਸਾਢੇ ਤਿੰਨ, ਸੋਰੀ, ਸਾਢੇ ਤਿੰਨ ਲਵਾਂਗੇ। ਸਾਢੇ ਤਿੰਨ ਲੈਣ ਤੋਂ ਬਾਅਦ ਇੱਥੋਂ ਆਪਾਂ ਲੰਬਾਈ ਚੋਂ ਸੱਤ ਇੰਚ ਲਵਾਂਗੇ। ਠੀਕ ਹੈ ਜੀ। ਤੇ ਇੱਧਰਲੀ ਸਾਈਡ ਤੇ ਵੀ ਆਪਾਂ ਇੱਕ ਵਾਰੀ ਦੇਖ ਲਾਂਗੇ, ਸਾਢੇ ਤਿੰਨ, ਹਾਂਜੀ, ਸਾਢੇ ਤਿੰਨ ਆ ਪੂਰਾ। ਤੇ ਇਹ ਹੋ ਗਏ ਮੇਰੇ ਪਲੇਟ ਲੰਬਾਈ ਵਾਲੇ, ਇਹਨੂੰ ਆਪਾਂ ਡਾਰਕ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਆਹ ਵਾਲੇ ਪਲੇਟ ਪਾਣੇ ਆ। ਇਹ ਕਿੱਦਾਂ ਪਾਣੇ ਆ? ਆਹ ਦੇਖ ਸਕਦੇ ਹੋ, ਇੱਥੋਂ ਦੋ ਇੰਚ ਦੀ ਨਿਸ਼ਾਨੀ ਲਗਾਉਣ ਤੋਂ ਬਾਅਦ ਆਹ ਦੇਖੋ, ਇਹਦੇ ਵਿੱਚ ਦੋ ਇੰਚ ਦੀ ਗੈਪ ਪਾਉਣ ਤੋਂ ਬਾਅਦ ਇੱਥੋਂ ਆਪਾਂ ਇੱਕ ਸਿੱਧੀ ਕਾਰਨਰ ਤੇ ਜਿਹੜਾ ਮੋਢੇ ਦੀ ਕਾਟ ਹੈ, ਠੀਕ ਹੈ, ਜਿਹੜਾ ਮੋਢਾ ਇੱਥੋਂ ਆਪਾਂ ਦੋ ਇੱਥੋਂ ਸਿੱਧਾ ਇਦਾਂ ਇੰਚ ਟੇਪ ਰੱਖ ਕੇ ਇਹਦੇ ਵਿੱਚ ਦੋ ਇੰਚ ਦੀ ਗੈਪ ਪਾ ਕੇ, ਆਹ ਦੇਖੋ, ਦੋ ਇੰਚ ਦੀ ਗੈਪ ਪਾ ਕੇ ਇੱਥੋਂ ਇਦਾਂ ਰੱਖਣਾ ਤੇ ਦੋ ਇੰਚ ਛੱਡ ਕੇ ਆਪਾਂ ਨਿਸ਼ਾਨੀ ਇਦਾਂ ਲਗਾ ਦੇਣੀ ਆ। ਉਸ ਤੋਂ ਬਾਅਦ ਆਪਾਂ ਇਹ ਵਾਲਾ ਪਲੇਟ ਪਾਣਾ, ਇਹ ਵੀ ਆਪਾਂ ਇਦਾਂ ਹੀ ਕਰਨਾ, ਇਹ ਵੀ ਆਪਾਂ ਦੋ ਇੰਚ ਦੀ ਗੈਪ ਪਾਣੀ ਆ। ਆ ਦੇਖੋ, ਦੋ ਤੇ ਦੋ, ਤਿੰਨਾਂ ਸਾਈਡਾਂ ਆ ਵਿੱਚ ਦੋ ਇੰਚ ਦੀ ਗੈਪ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਇੱਥੋਂ ਆਪਾਂ ਕਮਰ ਨੂੰ ਮਿਲਾਣਾ। ਇੱਥੇ ਇਦਾਂ ਇੰਚ ਟੇਪ ਰੱਖ ਕੇ ਇਹਨੂੰ ਕਮਰ ਦੀ ਨਿਸ਼ਾਨੀ ਲੱਗੀ ਆ, ਉੱਥੋਂ ਆਪਾਂ ਇਹਨੂੰ ਇਹਦੇ ਨਾਲ ਕਮਰ ਨਾਲ ਮਿਲਾ ਦੇਣਾ। ਆ ਦੇਖੋ, ਕਮਰ ਚੱਲ ਜਾਣਾ, ਆ ਦੇਖੋ ਇੱਧਰਲੀ ਸਾਈਡ ਤੇ। ਠੀਕ ਹੈ ਜੀ। ਤੇ ਇਹ ਹੋ ਗਈ ਮੇਰੀ ਇਹਦੀ ਮਾਰਕਿੰਗ। ਉਸ ਤੋਂ ਬਾਅਦ ਆਪਾਂ ਕਟਿੰਗ ਕਰ ਦਾਂਗੇ। ਤੇ ਇਹਦੀ ਕੱਪੜਾ ਬਹੁਤ ਘੱਟ ਹੋਣ ਦੀ ਵਜ੍ਹਾ ਨਾਲ ਤੇ ਇਹਦੀ ਬਿਲਕੁਲ ਨਾਲ ਨਾਲ ਕਟਿੰਗ ਕਰਾਂਗੀ ਮੈਂ। ਆਪਾਂ ਕਟਿੰਗ ਕਰਨੀ ਆ ਆਹ ਵਾਲੀ ਨਿਸ਼ਾਨੀ ਤੇ, ਜਿਹੜੀ ਸਾਡੀ ਬੈਕ ਨਿਸ਼ਾਨੀ ਤੇ, ਇਹ ਫਰੰਟ ਤੇ ਨਹੀਂ ਕਰਨੀ, ਇੱਥੋਂ ਕਰਨੀ ਕਟਿੰਗ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਉੱਪਰੋਂ ਤੀਰੇ ਦੀ ਵੀ ਕਾਟ ਪਾ ਦਾਂਗੇ। ਉਸ ਤੋਂ ਬਾਅਦ ਇੱਥੇ ਆਪਾਂ ਛੋਟੇ ਜਿਹੇ ਕੱਟ ਲਗਾ ਦਾਂਗੇ, ਜਿਹੜੀ ਸਾਡੀ ਫਿਟਿੰਗ ਦੀ ਸੀਨ ਹੈ। ਛੋਟਾ ਜਿਹਾ ਲਗਾਉਣਾ, ਜ਼ਿਆਦਾ ਨਹੀਂ ਲਗਾਉਣਾ। ਉਸ ਤੋਂ ਬਾਅਦ ਆਪਾਂ ਇੱਥੇ ਵੀ ਲਗਾਵਾਂਗੇ ਇੱਕ, ਚਾਰੇ ਪੀਸ ਫੜ ਕੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇਹਦੀ ਵੀ ਕਟਿੰਗ ਕਰ ਦਾਂਗੇ, ਉੱਪਰਲੇ ਫਰੰਟ ਪੀਸ ਫੜ ਕੇ ਦੋ।
ਤੇ ਇਹ ਹੋ ਗਈ ਮੇਰੀ ਕਟਿੰਗ। ਉਸ ਤੋਂ ਬਾਅਦ ਮੈਂ ਛਪਾ ਲੈਣਾ ਦੂਜੇ ਸਾਈਡ ਤੇ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਕ ਵਾਰੀ ਇਸ ਤਰ੍ਹਾਂ ਕਟਿੰਗ ਕਰਕੇ ਦੇਖਿਓ, ਹੰਡਰਡ ਪਰਸੈਂਟ ਤੁਹਾਡੀ ਪਰਫੈਕਟ ਫਿਟਿੰਗ ਬਣੇਗੀ, ਕੋਈ ਕੰਪਲੇਨ ਨਹੀਂ ਆਏਗੀ ਤੁਹਾਡੇ ਸੂਟ ਦੇ। ਤੇ ਫਰੰਟ ਸਾਈਡ, ਬੈਕ ਸਾਈਡ ਦੋਨੋਂ ਛਪਾ ਲੈਣੇ ਆ। ਉਸ ਤੋਂ ਬਾਅਦ ਆਪਾਂ ਬੈਕ ਗਲਾ ਕਟਿੰਗ ਕਰਨਾ। ਤੁਹਾਨੂੰ ਮੈਂ ਬੈਕ ਗਲਾ ਕਟਿੰਗ ਕਰਨ ਬਾਰੇ ਵੀ ਦੱਸਾਂਗੀ ਕਿੱਦਾਂ ਕਟਿੰਗ ਕਰਨਾ ਆਪਾਂ। ਇਦਾਂ ਕਰਕੇ ਪਲੇਟ ਫਿਟਿੰਗ ਦੇ ਸਾਰੇ ਨਿਸ਼ਾਨੀਆਂ ਲਗਾ ਲਾਂਗੇ ਆਪਾਂ। ਆ ਦੇਖ ਸਕਦੇ ਹੋ, ਹਲਕੇ ਹਲਕੇ ਛਪ ਗਏ ਇੱਧਰਲੀ ਸਾਈਡ ਤੇ। ਆਪਾਂ ਬੈਕ ਸਾਈਡ ਤੇ ਵੀ ਨਿਸ਼ਾਨੀਆਂ ਲਗਾ ਲੈਣੀਆਂ ਇਦਾਂ ਹੀ। ਉਹ ਤੋਂ ਬਾਅਦ ਆਪਾਂ ਫਰੰਟ ਹਟਾ ਦਾਂਗੇ ਪੀਸ ਤੇ ਇੱਥੋਂ ਆਪਾਂ ਕਟਿੰਗ ਕਰਾਂਗੇ ਇਹਦਾ ਗਲਾ। ਗਲਾ ਕਿੱਦਾਂ ਕਟਿੰਗ ਕਰਨਾ, ਇੱਥੋਂ ਆਪਾਂ ਤਿੰਨ ਇੰਚ ਮੇਰਾ ਤਿਆਰ ਹੈ ਤੇ ਮੈਂ ਢਾਈ ਇੰਚ ਲਵਾਂਗੀ, ਕਿਉਂਕਿ ਜਦੋਂ ਆਪਾਂ ਸੀਨ ਕਰ ਲਗਾਉਂਦੇ ਆ ਤੇ ਹਾਫ ਇੰਚ ਸਾਡਾ ਸੀਨ ਚ ਆ ਜਾਂਦਾ, ਫਿਰ ਜ਼ਿਆਦਾ ਚੌੜਾਈ ਚ ਹੋ ਜਾਂਦਾ। ਇੱਥੋਂ ਮੈਂ ਛੇ ਇੰਚ ਤਿਆਰ ਰੱਖਾਂਗੀ ਤੇ ਸਾਢੇ ਛੇ ਲੈ ਲੈਣਾ। ਇੱਥੋਂ ਵੀ ਨੀਚੇ ਵੀ ਢਾਈ ਇੰਚ, ਜ਼ਿਆਦਾ ਡੀਪ ਗਲਾ ਨਹੀਂ ਬਣਾਉਣਾ, ਨਾਰਮਲ ਛੇ ਇੰਚ ਬਣਾਵਾਂਗੀ। ਉਸ ਤੋਂ ਬਾਅਦ ਇੱਥੋਂ ਸ਼ੇਪ ਦੇ ਦਾਂਗੇ ਗਲੇ ਦੀ, ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਆ ਦੇਖ ਸਕਦੇ ਹੋ ਗੋਲ ਗਲਾ ਕਟਿੰਗ ਹੋ ਗਿਆ। ਉਸ ਤੋਂ ਬਾਅਦ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਇਹਨੂੰ ਸਾਈਡ ਤੇ ਹਟਾ ਲਾਂਗੇ ਤੇ ਮੈਂ ਤੈਨੂੰ ਬਾਹਾਂ ਦੀ ਵੀ ਕਟਿੰਗ ਦਿਖਾਣੀ ਕਿੱਦਾਂ ਕਰਨੀ ਆ। ਆ ਬਾਹਾਂ ਦੇ ਵੀ ਪੀਸ ਮੈਂ ਉਤਾਰ ਲਿਆ ਹੋਇਆ। ਠੀਕ ਹੈ ਜੀ, ਇਹਨੂੰ ਆਪਾਂ ਉਲਟਾ ਕਰ ਲੈਣਾ ਤੇ ਐਦਾਂ ਕਰਕੇ ਵਿਛਾ ਲੈਣਾ। ਵਾਲ ਜ਼ਿਆਦਾ ਵੱਡਾ ਹੋਣ ਕਰਕੇ ਤੇ ਇੱਥੋਂ ਆਪਾਂ ਮੋਢਾ ਲੈ ਲਾਂਗੇ, ਤਾਂ ਮੈਂ ਇੱਥੋਂ ਘੱਟ ਕੀਤਾ, ਇੱਥੋਂ ਮੋਢਾ ਲੈ ਲੈਣਾ ਦਸ, ਸਾਢੇ ਦਸ ਇੰਚ।
ਠੀਕ ਹੈ ਜੀ। ਤੇ ਆਪਾਂ ਕੀ ਕਰਾਂਗੇ, ਆਪਾਂ ਆ ਦੇਖੋ ਬੰਦ ਸਾਈਡ ਰੱਖਾਂਗੇ ਸਾਂਝਾ, ਤਾਂ ਆਪਾਂ ਇੱਥੋਂ ਇਦਾਂ ਇਹਨੂੰ ਫੋਲਡ ਕਰਾਂਗੇ ਕਿ ਜਿਹੜਾ ਸਾਡਾ ਬੰਦ ਪਾਸ ਸਾਈਡ ਹੈ ਇਹ ਕੱਪੜਾ ਬਚ ਸਕੇ। ਆਪਾਂ ਮੋਢੇ ਤੇ ਮਤਲਬ ਗਲੇ ਤੇ ਕਿਸੇ ਵੀ ਜੋ ਕਿਤੇ ਵੀ ਲਗਾ ਸਕਦੇ ਆ, ਯੂਜ਼ ਕਰ ਸਕਦੇ ਆ। ਠੀਕ ਹੈ ਜੀ। ਤੇ ਆਪਾਂ ਇੱਥੋਂ ਮੋਢਾ ਲੈਣ ਤੋਂ ਬਾਅਦ ਆ ਦੇਖੋ ਦਸ ਇੰਚ ਮੋਢਾ ਲੈ ਰਹੀ ਹਾਂ ਮੈਂ, ਇੱਥੋਂ ਕਟਿੰਗ ਕਰ ਦਾਂਗੀ। ਇਹ ਸਾਡਾ ਦੇਖੋ ਸਿੱਧਾ ਕੱਪੜਾ ਬਚ ਗਿਆ। ਇਹ ਕਿਤੇ ਵੀ ਆਪਾਂ ਗਲੇ ਤੇ ਯੂਜ਼ ਕਰ ਸਕਦੇ ਹਾਂ, ਕਿਤੇ ਵੀ ਯੂਜ਼ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਤੁਸੀਂ ਵੀ ਇਦਾਂ ਜੇ ਘੱਟ ਕੱਪੜਾ ਤਾਂ ਤੁਸੀਂ ਇਦਾਂ ਕਰ ਲਿਆ ਕਰੋ ਕਿ ਤੁਹਾਡਾ ਕੱਪੜਾ ਬਚ ਸਕਦਾ। ਤੇ ਇਦਾਂ ਕਰਕੇ ਆਪਾਂ ਇਹਨੂੰ ਫੋਲਡ ਕਰਨਾ। ਫੋਲਡ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਆਹ ਦੇ ਖੁੱਲਾ ਸਾਈਡ ਹੈ, ਖੁੱਲੇ ਚਾਰੇ ਪੀਸ ਹੈ। ਇਧਰੋਂ ਆਪਾਂ ਇੱਥੇ ਲੰਬਾਈ ਚੋਂ ਤਿੰਨ ਇੰਚ ਲਵਾਂਗੇ। ਤਿੰਨ ਇੰਚ ਲੈਣ ਤੋਂ ਬਾਅਦ ਆਪਾਂ ਇੱਥੋਂ ਵੀ ਆਪਾਂ ਜਿਹੜਾ ਬੰਦ ਸਾਈਡ ਹੈ ਇੱਧਰਲੀ ਸਾਈਡ ਤੇ ਵੀ ਆਪਾਂ ਤਿੰਨ ਇੰਚ ਲੈ ਲੈਣਾ। ਠੀਕ ਹੈ ਜੀ। ਤੇ ਇਹਨੂੰ ਆਪਾਂ ਇਹਦੇ ਨਾਲ ਇਦਾਂ ਮਿਲਾ ਦੇਣਾ। ਤੁਸੀਂ ਨਹੀਂ ਤੁਹਾਨੂੰ ਆਂਦਾ ਕਰਨੇ ਇਦਾਂ ਇਸ ਤਰ੍ਹਾਂ ਸ਼ੇਪ ਨਹੀਂ ਦੇਣੀ ਆਂਦੀ ਤੇ ਤੁਸੀਂ ਇਦਾਂ ਕਰਕੇ ਵੀ ਕਰ ਸਕਦੇ ਹੋ, ਤੇ ਜਾਂ ਜੇ ਤੁਹਾਨੂੰ ਸ਼ੇਪ ਦੇਣੀ ਆਂਦੀ ਹੈ ਤੇ ਤੁਸੀਂ ਇਦਾਂ ਬਾਂਹ ਦੀ ਸ਼ੇਪ ਦੇ ਦੇ ਦੇਣੀ ਹੈ। ਠੀਕ ਹੈ ਜੀ। ਉਹ ਤੋਂ ਬਾਅਦ ਆਪਾਂ ਮੇਰਾ ਮੋਢਾ ਹੈਗਾ ਸਾਢੇ ਨੌ, ਸਾਢੇ ਨੌ ਤਿਆਰ ਰੱਖਾਂਗੇ ਆਪਾਂ, ਇੱਥੇ ਸੀਨ ਆਏਗੀ ਸਾਡੀ। ਤੇ ਇੱਥੋਂ ਬਾਕੀ ਜਿਹੜਾ ਕੱਪੜਾ ਦੇਖੋ ਇੱਥੋਂ ਨਾਪ ਲੈਣਾ, ਇਹ ਸੱਤ ਇੰਚ, ਸੱਤ ਦਾ ਹਾਫ ਹੋ ਗਿਆ ਸਾਢੇ ਤਿੰਨ, ਸਾਢੇ ਤਿੰਨ ਤੇ ਨਿਸ਼ਾਨੀ ਲਗਾ ਲੈਣੀ ਆ। ਉਸ ਤੋਂ ਬਾਅਦ ਆਪਾਂ ਹਾਫ ਇੰਚ ਆ ਦੇਖੋ ਫਰੰਟ ਤੇ ਅੰਦਰ ਵਾਲੀ ਸਾਈਡ ਤੇ ਹਾਫ ਇੰਚ ਲਵਾਂਗੇ, ਤੇ ਇੱਥੋਂ ਆਪਾਂ ਫਰੰਟ ਕਾਟ ਪਾ ਦਾਂਗੇ, ਜਿਹੜੀ ਸਾਡੀ ਬਾਂਹ ਦੀ ਫਰੰਟ ਕਾਟ ਪੈਂਦੀ ਹੈ। ਉਹ ਸੌਖੀ ਹੈ, ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਬਾਂਹ ਦੀ ਕਟਿੰਗ ਦੱਸ ਰਹੀ ਹਾਂ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਜਿੰਨਾ ਵੀ ਚੌੜਾਈ ਰੱਖਣੀ ਆ ਬਾਂਹ ਦੀ, ਇੱਥੋਂ ਅੱਗੋਂ ਬੁੱਕ ਰੱਖਣਾ, ਉਹ ਆਪਾਂ ਲੈ ਲੈਣਾ। ਠੀਕ ਹੈ ਜੀ। ਮੈਂ ਸੱਤ ਸਾਢੇ ਸੱਤ ਰੱਖਾਂਗੀ, ਸਾਢੇ ਅੱਠ ਲੈ ਰਹੀ ਹਾਂ। ਸਾਢੇ ਅੱਠ ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਇੱਥੋਂ ਇਹਨੂੰ ਇਹਦੇ ਨਾਲ ਤਾਂ ਸਾਢੇ ਸੱਤ ਤਿਆਰ ਰੱਖਣਾ ਤੇ ਸਾਢੇ ਸੱਤ ਇੱਥੇ ਨਿਸ਼ਾਨੀ ਲਗਾਵਾਂਗੇ। ਇੱਥੋਂ ਇਹ ਸਾਡੀ ਫਿਟਿੰਗ ਦੀ ਨਿਸ਼ਾਨੀ ਆਏਗੀ, ਮਤਲਬ ਸੀਨ ਆਏਗੀ ਇੱਥੇ ਫਿਟਿੰਗ ਦੀ। ਤੇ ਆਪਾਂ ਕਟਿੰਗ ਕਰ ਦੇਣੀ ਹੈ। ਕਟਿੰਗ ਕਿੱਦਾਂ ਕਰਨੀ ਹੈ, ਆਪਾਂ ਐਦਾਂ ਫੋਲਡ ਕਰਕੇ ਕਟਿੰਗ ਕਰਨੀ ਹੈ, ਬਾਂਹ ਹਮੇਸ਼ਾ ਫੋਲਡ ਕਰਕੇ ਕਟਿੰਗ ਕਰਨੀ ਹੈ। ਠੀਕ ਹੈ ਜੀ। ਇੱਥੋਂ ਆਪਾਂ ਬਾਂਹ ਦੀ ਕਟਿੰਗ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਇੱਥੋਂ ਵੀ ਬਾਂਹ ਦੀ ਸ਼ੇਪ 'ਚ ਕਟਿੰਗ ਕਰਨੀ ਆ। ਠੀਕ ਹੈ ਜੀ। ਇੱਥੇ ਆਪਾਂ ਟੱਕ ਲਗਾ ਲੈਣੇ ਆ ਜਿੱਥੇ ਸਾਡੀ ਫਿਟਿੰਗ ਆਣੀ ਆ। ਤੇ ਉਸ ਤੋਂ ਬਾਅਦ ਆਪਾਂ ਦੋ ਪੀਸ ਉਠਾਣੇ ਉੱਪਰ ਵਾਲੇ, ਤਾਂ ਆਪਾਂ ਫਰੰਟ ਕਾਟ ਪਾ ਦਾਂਗੇ। ਠੀਕ ਹੈ ਜੀ, ਇਹ ਹੋ ਗਈ ਮੇਰੀ ਬਾਂਹ ਦੀ ਕਟਿੰਗ। ਤੁਹਾਨੂੰ ਕਿੱਦਾਂ ਵੀਡੀਓ ਲੱਗੀ ਫੁੱਲ ਸ਼ਰਟ ਦੀ ਕਟਿੰਗ, ਬਾਂਹ ਦੀ ਕਟਿੰਗ? ਤੇ ਪਲੀਜ਼ ਇੱਕ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਇੱਕ ਵਾਰੀ ਕਟਿੰਗ ਕਰਕੇ ਦੇਖਿਓ, ਤੁਹਾਡੀ ਪਰਫੈਕਟ ਫਿਟਿੰਗ 'ਚ ਸੂਟ ਬਣੇਗਾ। ਤੇ thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ।